ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਸਾਰੀ ਵੀਡੀਓ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਬਹੁਤ ਜ਼ਿਆਦਾ ਜ਼ਰੂਰੀ ਵੀਡੀਓ ਤੁਹਾਡੇ ਤੱਕ ਲੈ ਕੇ ਆਇਆ। ਇਹ ਵੀਡੀਓ ਨੂੰ ਸਕਿਪ ਨਾ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਇਹ ਸਭ ਲਈ ਬਹੁਤ ਜ਼ਿਆਦਾ ਜ਼ਰੂਰੀ ਵੀਡੀਓ ਆ। ਅੱਜ ਜਿਹੜਾ ਮਸਲਾ ਬਹੁਤ ਜ਼ਿਆਦਾ ਗੰਭੀਰ ਆ, ਬਹੁਤ ਜ਼ਿਆਦਾ ਜਿਹੜੇ ਮੋਬਾਈਲ ਨੰਬਰ ਨੇ ਤੁਹਾਡੇ WhatsApp ਨੇ ਹੈਕ ਕੀਤੇ ਜਾ ਰਹੇ ਨੇ, ਹੈਕਰ ਵੱਲੋਂ ਹੈਕ ਕੀਤੇ ਜਾ ਰਹੇ ਨੇ। ਤਾਜ਼ਾ ਮਸਲਾ ਕਾਦਰਾਬਾਦ ਦਾ ਬਲਵਿੰਦਰ ਬਾਈ ਆਪਣਾ ਬਹੁਤ ਜ਼ਿਆਦਾ ਵਧੀਆ ਚੰਗਾ ਇਨਸਾਨ ਆ, ਉਹ ਇੱਕ ਸਰਕਾਰੀ ਮੁਲਾਜ਼ਮ ਆ ਤੇ ਨਰੇਗਾ ਸੈਕਟਰੀ ਆ। ਉਸ ਵੀਰ ਦਾ WhatsApp ਸਵੇਰੇ ਹੈਕਰ ਨੇ ਹੈਕ ਕੀਤਾ ਤੇ ਗਲਤ ਵੀਡੀਓ ਪੋਸਟਾਂ ਜਿਹੜੀਆਂ ਗਰੁੱਪਾਂ ਦੇ ਵਿੱਚ ਉਹਦੇ ਨੰਬਰ ਤੋਂ ਸੈਂਡ ਹੋ ਗਈਆਂ, ਜਦ ਕਿ ਉਹਨੂੰ ਪਤਾ ਵੀ ਨਹੀਂ ਸੀ। ਜਦੋਂ ਲੋਕਾਂ ਨੇ ਫੋਨ ਕੀਤੇ ਵਿੱਚ ਉਹਨੂੰ ਪਤਾ ਲੱਗਿਆ ਮੇਰਾ ਮੋਬਾਈਲ ਨਾਲ ਤਾਂ ਇੱਕ ਬਹੁਤ ਜ਼ਿਆਦਾ ਵੱਡਾ ਅ, ਜਿਹੜਾ ਹੈਕਰ ਨੇ ਹੈਕ ਕੀਤਾ ਤੇ ਉਹਨੇ ਵੀਡੀਓ ਸੈਂਡ ਕਰ ਦਿੱਤੀਆਂ। ਇਹ ਮਸਲਾ ਇਸੇ ਤਰ੍ਹਾਂ ਕਲਾਰਾ ਪਿੰਡ ਦਾ ਵੀ ਆਇਆ ਸੀ, ਗੁਰਸੇਵਕ ਸਿੰਘ ਆ, ਜਿਹੜੇ ਮੈਂ ਨਾਲ ਨਾਲ ਤੁਹਾਨੂੰ ਦਿਖਾ ਰਿਹਾ, ਇਹ ਸਕਰੀਨਸ਼ਾਟ ਰੱਖੇ ਹੋਏ ਨੇ, ਅ, ਫੋਟੋਆਂ ਦੇ ਉੱਤੇ ਕ- ਕਾਂਟੇ ਮਾਰੇ ਹੋਏ ਨੇ ਕਿਉਂਕਿ ਦਿਖਾ ਨਹੀਂ ਸਕਦੇ। ਇਹ ਕਿਸੇ ਬੀਬੀ ਭੈਣ ਨਾਲ ਵੀ ਇਸ ਤਰ੍ਹਾਂ ਦਾ ਹੋ ਸਕਦਾ। ਇੱਕ ਲਿੰਕ ਆਂਦਾ ਗਰੁੱਪਾਂ ਦੇ ਵਿੱਚ ਜਾਂ ਤੁਹਾਡੇ ਪਰਸਨਲ ਨੰਬਰ ਤੇ ਵੀ ਆ ਸਕਦਾ, ਜੋ ਤੁਸੀਂ ਉਹਨੂੰ ਕਲਿੱਕ ਕਰਦੇ ਹੋ, ਨਾਲ ਦੀ ਨਾਲ ਜਿਹੜਾ ਤੁਹਾਡਾ WhatsApp ਆ ਉਹ ਹੈਕਰ ਨੇ ਹੈਕ ਕਰ ਲੈਣਾ। ਉਸ ਟਾਈਮ ਜਿੰਨੀਆਂ ਵੀਡੀਓ ਪੋਸਟਾਂ ਗੰਦ ਤੋਂ ਗੰਦ ਉਹ ਤੁਹਾਡੇ ਨੰਬਰ ਤੋਂ ਗਰੁੱਪਾਂ ਦੇ ਵਿੱਚ ਸ਼ੇਅਰ ਕੀਤਾ ਜਾਊਗਾ। ਇਸ ਕਰਕੇ ਇਹ ਵੀ ਹੋ ਸਕਦਾ, ਮੰਨ ਲਾ ਤੁਹਾਡੇ ਅ, ਮੰਨ ਲਾ ਇਕੱਲੀਆਂ ਵੀਡੀਓ ਨਹੀਂ, ਹੋਰ ਕੋਈ ਵੀ ਛੇੜਖਾਨੀ ਹੋ ਸਕਦੀ ਆ। ਤੁਸੀਂ ਮੌਕੇ ਦੀਆਂ ਤਸਵੀਰਾਂ ਅ, ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ, ਗਰੁੱਪ ਨੇ ਇੱਕ ਸਾਡਾ ਆਪਦਾ ਨਿਊਜ਼ ਨਿਊਜ਼ ਚੈਨਲ ਦਾ ਗਰੁੱਪ ਸੀ ਜੋਰ ਟੀਵੀ ਨਿਊਜ਼, ਉਹਦੇ ਵਿੱਚ ਵੀ ਇਹ ਕਲਾਰਾਂ ਦਾ ਵੀਰ ਆ, ਉਹਦੇ ਨੰਬਰ ਤੋਂ ਆ ਗਈਆਂ। ਤੇ ਜਦੋਂ ਉੱਥੋਂ ਕਈ ਮੁੰਡੇ ਲੈਫਟ ਵੀ ਉਹ ਗ- ਗਲਤ ਵੀ ਬੋਲੇ ਉਸ ਵੀਰ ਨੂੰ, ਪਰ ਕਿਸੇ ਦਾ ਕੋਈ ਕਸੂਰ ਨਹੀਂ। ਕਸੂਰ ਬਸ ਇੰਨਾ ਕੁ ਵੀ ਆ ਅਸੀਂ ਜਦੋਂ ਉਹ ਲਿੰਕ ਆਵੇ, ਜਿਹੜਾ ਮੈਂ ਤੁਹਾਨੂੰ ਦਿਖਾਣਾ, ਆਹ ਦੇਖੋ ਤੁਸੀਂ, ਇਹ ਜਦੋਂ ਲਿੰਕ ਕਿਸੇ ਕੋਲ ਇਸ ਤਰ੍ਹਾਂ ਦਾ ਆਵੇ ਤੇ ਨਾਲ ਦੀ ਨਾਲੇ ਉਹਨੂੰ ਛੇੜਖਾਨੀ ਨਾ ਕਰੋ। ਉਸੇ ਟਾਈਮ ਤੁਸੀਂ ਪ੍ਰਸ਼ਾਸਨ ਨੂੰ ਜ਼ਰੂਰ ਦੱਸੋ ਇੱਕ ਵਾਰ ਵੀ ਸਾਡੇ ਨਾਲ ਇਹ ਕੁਝ ਹੋ ਰਿਹਾ, ਇਸ ਤੋਂ ਇਲਾਵਾ ਕੋਈ ਹੋਰ ਨਾ ਤੁਹਾਡੇ ਨਾਲ ਘਟਨਾ ਵਾਪਰੇ। ਸੋ ਬਲਵਿੰਦਰ ਸਿੰਘ ਜਿਹੜੇ ਸੈਕਟਰੀ ਨੇ, ਉਹ ਬਹੁਤ ਵਧੀਆ ਵੀਰ ਆ ਸਾਡਾ, ਇਨਸਾਨ ਚੰਗਾ ਵੀਰ ਆ। ਵੈਸੇ ਵੀ ਉਹਦੇ ਕੋਲ ਵਿਚਾਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਹੋਰ ਕੋਈ ਵੀਡੀਓ ਮੰਨ ਲਾ ਵੀ ਭੇਜਦਾ ਕਿਸੇ ਨੂੰ, ਪਰ ਉਹ ਜਿਹੜਾ ਆਹ ਵੀਡੀਓ ਆਈਆਂ ਉਹਦੇ ਨਾਲ ਉਹ ਬਹੁਤ ਵੱਡੇ ਸਦਮੇ ਦੇ ਵਿੱਚ ਆ। ਸਾਨੇ ਗੱਲ ਕਰਨੀ ਚਾਹੀਦੀ। ਸਾਨੂੰ ਤਾਂ ਚਲੋ ਪਤਾ ਸੀ ਵੀ ਇਸ ਤਰ੍ਹਾਂ ਦਾ ਉਹਦਾ WhatsApp ਜਿਹੜਾ ਹੈਕ ਹੋ ਗਿਆ, ਕਈ ਵੀਰ ਨਹੀਂ ਸਮਝਦੇ ਹਨ, ਪਰ ਮੇਰੀ ਬੇਨਤੀ ਹੱਥ ਜੋੜ ਕੇ ਵੀ ਕਿਸੇ ਲਵੇ ਇਸ ਤਰ੍ਹਾਂ ਦਾ ਲਿੰਕ ਆ ਰਿਹਾ, ਗਰੁੱਪ 'ਚ ਇਸ ਤਰ੍ਹਾਂ ਦੇ ਵੀਡੀਓ ਆ ਰਹੀ ਨੇ, ਉਸ ਵੀਰ ਨੂੰ ਅਹ, ਪਰੇਸ਼ਾਨ ਨਾ ਕਰੋ, ਟੌਰਚਰ ਨਾ ਕਰੋ, ਕਿਉਂਕਿ ਉਹਦਾ ਕਸੂਰ ਨਹੀਂ ਹੈਗਾ। ਇਸ ਕਰਕੇ ਉਹ ਘਟਨਾ ਤੁਹਾਡੇ ਨਾਲ ਵੀ ਵਾਪਰ ਸਕਦੀ ਹੈ। ਸੋ ਮੇਰੀ ਅੱਜ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਅੱਗੇ, ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਲੋਕਾਂ ਤੱਕ ਇਹ ਜਾਣਕਾਰੀ ਜ਼ਰੂਰ ਪਹੁੰਚਾਓ। ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹਰੇਕ ਦੇ ਗਰੁੱਪਾਂ ਦੇ ਵਿੱਚ ਜਾਂ ਤੁਹਾਡੇ ਪਰਸਨਲ ਨੰਬਰ ਤੇ ਆ ਰਿਹਾ, ਇਹ ਤੋਂ ਸੁਚੇਤ ਰਹਿਣ ਦੀ ਲੋੜ ਹੈ। ਇਹਨੂੰ ਛੇੜਨ ਦੀ ਕੋਈ ਲੋੜ ਨਹੀਂ, ਇਹਨੂੰ ਡਿਲੀਟ ਕਰਨ ਦੀ ਵੀ ਲੋੜ ਨਹੀਂ। ਇਸ ਕਰਕੇ ਉਹ ਗਰੁੱਪ ਦੇ ਵਿੱਚੋਂ ਜਿੱਥੇ ਕਲੀਅਰ ਚੈਟ ਕਲੀਅਰ ਹੁੰਦੀ ਆ, ਉਸੇ ਨੂੰ ਹੀ ਤੁਸੀਂ ਖਤਮ ਕਰੋ, ਇਕੱਲੇ ਨੂੰ ਇਹਨੂੰ ਨਾ ਛੇੜੋ। ਇਹ ਤਾਂ ਐਂ ਲੱਗਦਾ ਜਿਵੇਂ ਡੂਮਣਾ ਮਖਿਆਲ ਹੋਵੇ, ਤੁਸੀਂ ਛੇੜ ਤਾਂ ਬਾਅਦ ਵਿੱਚ ਤੁਹਾਡੇ ਹੀ ਲੜਨਾ। ਇਸ ਕਰਕੇ ਬੇਨਤੀ ਆ, ਇਸ ਜਾਣਕਾਰੀ ਨੂੰ ਅੱਗੇ ਤੱਕ ਜ਼ਰੂਰ ਪਹੁੰਚਾਓ। ਕਿਸੇ ਵੀ ਤਰ੍ਹਾਂ ਦੀ ਤੁਹਾਡੇ ਤੱਕ ਕੋਈ ਖਬਰ ਹੋਵੇ, ਸਾਡੇ YouTube channel ਤੇ ਪਾਉਣ ਲਈ ਅਸੀਂ ਜਿਹੜਾ ਥੱਲੇ ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਤੇ ਤੁਹਾਡੀ ਉਹ ਖਬਰ ਜ਼ਰੂਰ ਚਲਾਵਾਂਗੇ। ਕਿਸੇ ਵੀ ਤਰ੍ਹਾਂ ਦੀ ਵੀਡੀਓ ਹੁੰਦੀ, ਸਾਡੇ ਤੱਕ ਜ਼ਰੂਰ ਪਹੁੰਚਾਇਆ ਕਰੋ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।